ਮੈਂ ਗੁਰਪ੍ਰੀਤ ਸਿੰਘ ਸਾਧੂ ਗਿਆਨੀ ਹਰਪ੍ਰੀਤ ਸਿੰਘ ਤਰਵੰਦੀ ਸਾਭੋ ਜਥੇਦਾਰ ਗੁਰੂ ਰੂਪ ਸਾਧ ਸੰਗਤ ਜੀ ਮੈਂ ਕੱਲ ਵੀਡੀਓ ਦੇਖੀ ਜਥੇਦਾਰ ਤਖਤ ਸਹਿਬ ਤੇ ਜਾ ਕੇ ਤਰਵੰਦੀ ਸਾਭੋ ਜੋ ਬਿਆਨਬਾਜ਼ੀ ਕਰ ਰਿਹਾ ਹੈ ਉਹ ਬਤੀ ਸ਼ਰਮਨਾਕ ਹੈ ਕਿਉਂਕਿ ਝੂਠ ਨੂੰ ਸੱਚ ਵਿੱਚ ਤਬਦੀਲ ਕਰਨਾ ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਸਹਾਰਾ ਲੈਣਾ ਤੇ ਉਹਦੀ ਹਜ਼ੂਰੀ ਵਿੱਚ ਖੜ ਕੇ ਝੂਠ ਬੋਲਣਾ ਕਿ ਸਿੱਖ ਕੌਮ ਇਹਦੇ ਬਿਆਨ ਨੂੰ ਲੈ ਕੇ ਸੱਚ ਮੰਨ ਲਵੇਗੀ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਖੜ ਕੇ ਜੋ ਬੋਲ ਰਿਹਾ ਹੈ ਇਸ ਨੇ ਜੋ ਵੀ ਬੋਲਿਆ ਹੈ ਸਭ ਝੂਠ ਹੈ ਕਦੇ ਇਹ ਕਹਿੰਦਾ ਹੈ ਇਹਦੀ ਘਰ ਵਾਲੀ ਮੇਰੇ ਕੋਲੇ ਪੜਦੀ ਸੀ ਮੈਂ ਉਹਨੂੰ ਪੜਾਉਂਦਾ ਸੀਗਾ ਕਿ ਮੇਰੇ ਸਹੁਰੇ ਪਰਿਵਾਰ ਇੰਨੇ ਗਰੀਬ ਸਨ ਇਸ ਨੇ ਜੋ ਵੀ ਮਤਲਬ ਸਾਥ ਨੂੰ ਦਵਾਇਆ ਜਾ ਰਿਹਾ ਹੈ ਇਹ ਫੀਸਾਂ ਭਰਦਾ ਸੀ ਉਹਦੀਆਂ ਪਲੱਸ 2 ਦੀਆਂ ਤੇ ਕਦੇ ਮੇਰੀਆਂ ਬੱਚੀਆਂ ਪਾਲਦਾ ਵੀ ਉਹ ਨਾਥ ਨਾ ਹੋ ਜਾਣ ਸਾਧ ਸੰਗਤ ਜੀ ਮੈਂ ਤਾਂ 1991-92 ਵਿੱਚ ਉਹਨਾਂ ਵੇਲੇ ਆਚ 700 ਰੁਪਿਆ ਮੈਂ ਕਮਾਉਣ ਲੱਗ ਪਿਆ ਸੀਗਾ ਜੀ ਜਿਹੜਾ ਬਚਪਨ ਵਿੱਚ ਵਧੀਆ ਕਮਾਈ ਕਰਦਾ ਸੀ ਆਪਣੀ ਮੈਂ ਵਧੀਆ ਪਰਿਵਾਰ ਪਾਲ ਸਕਦਾ ਸੀਗਾ ਪਰ ਇਸ ਦੀ ਦਖਲਨਾਕੀ ਕਰਕੇ ਜੋ ਵੀ ਮੇਰੇ ਨਾਲ ਮੇਰਾ ਘਰ ਜਿਹੜਾ ਇਸ ਨੇ ਮੇਰੇ ਤੇ ਝੂਠਾ ਇਲਜ਼ਾਮ ਝੂਠਾ ਮੁਕੱਦਮਾ ਦਾਇਰ ਰਹੀਦਾ ਕਿਉਂਕਿ ਜਿਹੜਾ ਸੱਚ ਹੈ ਉਹ ਮੂੰਹੋਂ ਕਬੂਲ ਕਰਕੇ ਨਹੀਂ ਮੰਨਿਆ ਜਾਂਦਾ ਗੁਰਗ੍ਰਾਂਦ ਸਾਹਿਬ ਜੀ ਹਜ਼ੂਰੀ ਵਿੱਚ ਫਿਰ ਕੋਰਟਾਂ ਕਾਦੇ ਵਾਸਤੇ ਬਣਿਆ ਨੇ ਕਾਨੂੰਨਾਂ ਦੀ ਕੋਈ ਚੀਜ਼ ਹੈ ਫਿਰ ਐਦਾਂ ਤਾਂ ਹਰੇਕ ਦੋਸ਼ੀ ਜਿਹੜਾ ਹੈ ਗੁੜਾ ਕਰਕੇ ਗੁਰਗ੍ਰਾਂਦ ਸਾਹਿਬ ਦੀ ਹਜ਼ੂਰੀ ਵਿੱਚ ਮਾਫੀ ਮੰਗ ਕੇ ਆਪਣਾ ਖੜਾ ਛੜਾ ਲੈਂਦਾ ਹੈ ਉਹ ਬੇਦਖ ਹੋ ਜਾਂਦਾ ਹੈ ਮੇਰੇ ਕੋਲੇ ਕੋਈ ਸਬੂਤ ਹਨ ਆ ਮੇਰੀ ਸੈਸ਼ਨ ਕੋਰਟ ਜਿੱਥੋਂ ਮੈਂ ਬਾ ਇੱਜ਼ਤ ਬਰੀ ਹੋਇਆ ਹਾਂ ਤੇ ਇਹਨਾਂ ਨੂੰ ਫਟਕਾਰਾ ਪਈਆਂ ਤੁਸੀਂ ਝੂਠਾ ਪਰਚਾ ਕਰਵਾਇਆ ਠੀਕ ਹੈ ਜੀ ਇਹ ਇਹਨੇ ਮੇਰੇ ਚਾਰ ਚਲੰਕ ਤੇ ਸ਼ਰਤ ਕੀਤਾ ਵੀ ਇਹ ਸ਼ਰਾਬ ਪੀਂਦਾ ਸੀ ਆ ਜਿੱਥੇ ਮੈਂ ਸਰਵਿਸ ਕੀਤੀ ਆ ਉਹਨਾਂ ਨੇ ਲਿਖ ਕੇ ਦਿੱਤਾ ਵੀ ਇਹ ਬੰਦਾ ਸਹੀ ਹੋਣ ਦੇ ਨਾਤੇ ਅਸੀਂ ਇਹਦੀ ਹੈਲਪ ਕਰਦੀਆਂ ਤੇ ਇਹਨਾਂ ਪਿੰਡ ਵਾਲਿਆਂ ਨੇ ਹੀ ਮੇਰੀ ਮਦਦ ਕੀਤੀ ਕਿਉਂਕਿ ਸਚਾਈ ਨਾਲ ਸੁਰੇ ਤੇ ਇਹ ਜੱਜੇਦਾਰ ਅੱਜ ਤਰਵੰਦੀ ਸਾਹਬੂ ਖੜ ਕੇ ਜੋ ਜੱਜ ਆਪਣਾ ਤਸਤ ਸਾਹਿਬ ਨੂੰ ਜਿਹੜਾ ਬਦਨਾਮ ਕਰ ਰਿਹਾ ਹੈ ਇਹ ਸਾਜ਼ਿਸ਼ ਹੈ ਜੇ ਇਸ ਤਰ੍ਹਾਂ ਦਾ ਕੋਈ ਸਬੂਤ ਦਿਖਾਵੇ ਮੇਰੇ ਕੋਲ ਕਾਗਜ਼ੀ ਕਾਰਵਾਈ ਸੈਸ਼ਨ ਕੋਰਟ ਦੀ ਕਾਪੀ ਦੋ ਜੱਜਾਂ ਦਾ ਬਰੀ ਕੀਤਾ ਹੋਇਆ ਜੀ ਮੈਂ ਸੈਸ਼ਨ ਜੱਜਾਂ ਦਾ ਕਿਉਂਕਿ ਗੁਰੂ ਸਾਹਿਬ ਨੂੰ ਜਾਨ ਦੇਣੀ ਆ ਕਿਉਂਕਿ ਜਿਹੜਾ ਹੈ ਇਸੇ ਮਰੇ ਤੇ ਵਾਅਦਾ ਕੀਤਾ ਮੈਨੂੰ ਗੁਰੂ ਨੇ ਹੀ ਹੌਸਲਾ ਦਿੱਤਾ ਵੀ ਗੁਰਪ੍ਰੀਤ ਤੇਰੇ ਨਾਲ ਹੁਣ ਮੈਂ ਖੜਾ ਹੈਗਾ ਜਿਹੜੇ ਕਰਕੇ ਇਹ ਮਤਲਬ ਵਾਅਦਾ ਜਿਹੜਾ ਮੇਰੇ ਤੇ ਕਰ ਰਿਹਾ ਹੁਣ ਵੀ ਕਰ ਰਿਹਾ ਮੇਰੀਆਂ ਵੀਡੀਓਾਂ ਮੀਡੀਆ ਚ ਡਿਲੀਟ ਕਰ ਰਿਹਾ ਇੱਕ ਵੀ ਸਬੂਤ ਮੇਰਾ ਨਹੀਂ ਵਿਖਾ ਸਕਿਆ ਮੇਰੇ ਕੋਲ ਕੁਝ ਕ ਸਬੂਤ ਨੇ ਹੋਰ ਵੀ ਪਏ ਨੇ ਕਿਸੇ ਗੁਪਤ ਥਾਂ ਤੇ ਵੀ ਰੱਖੇ ਨੇ ਜੋ ਮੈਂ ਵਕਤ ਆਉਂਤੇ ਜਿਹੜਾ ਹੈ ਉਹ ਸੰਗਤ ਸਾਹਮਣੇ ਪੇਸ਼ ਕਰੂੰਗਾ ਸੋ ਮੇਰੀ ਇਹ ਗਵਾਰ ਹੈ ਮੇਰੀ ਜਿਹੜੀ ਹੈ ਸੁਣਵਾਈ ਹਰ ਥਾਂ ਦਵਾਈ ਜਾ ਰਹੀ ਹੈ ਹੁਣ ਆਪਣਾ ਪ੍ਰਭਾਵ ਪਾਉਣ ਵਾਸਤੇ ਕੌਮ ਨੂੰ ਗੁੰਮਨਾ ਕਰਨ ਵਾਸਤੇ ਇਹ ਟਕਤਾ ਤੇ ਜਾ ਕੇ ਜਿਹੜਾ ਹੈ ਗਰਜ ਰਿਹਾ ਹੈ ਤਾਂ ਕਿ ਮੈਂ ਤਾਂ ਕਹਿਣਾ ਵੀ ਸੱਚ ਸੰਗਤ ਨੂੰ ਸੱਚ ਦਾ ਪਤਾ ਲੱਗੇ ਕਿਉਂਕਿ ਕਬੂਤਾ ਸੁਮੇਤ ਕਾਫੀ ਜਿਹੜੀ ਹੈ ਮੈਂ ਲੈ ਕੇ ਗੁਰੂ ਸਾਹਿਬ ਜੀ ਹਜ਼ੂਰੀ ਵਿੱਚ ਹਾਜ਼ਰ ਹੋਇਆ ਹਾਂ ਮੈਨੂੰ ਇਨਸਾਫ ਹੋਣ ਦੀ ਮੈਨੂੰ ਪੂਰੀ ਉਮੀਦ ਹੈ ਅਤੇ ਇਹ ਨਹੀਂ ਬਈ ਹਰਥ ਇਹ ਸੱਚਾ ਹੋਵੇ ਇਹ ਕਦੇ ਹੋਰ ਜਨਾਨੀ ਲੈ ਕੇ ਵਿਸ਼ਾ ਵਿੱਚ ਜਾਂਦਾ ਹੈ ਉਹ ਤਲਾਕशुदा ਜਨਾਨੀ ਉਹ ਵੀ ਕੇਸ ਪੜਿਆ ਹੈ ਮੈਂ ਦੇਖਦਾ ਰਹਿੰਦਾ ਹਾਂ ਤੇ ਕਦੇ ਇਹ ਮੇਰਾ ਬੱਚਿਆਂ ਨੂੰ ਸੰਭਾਲ ਕਰਨੀ ਕਹਿੰਦਾ ਮੈਂ ਉਹਨੂੰ ਸੰਭਾਲਿਆ ਉਹ ਨਾਕ ਹੋ ਜਾਣੀ ਜਾਂ ਸਾ ਸੰਗਤ ਜੀ ਮੈਂ ਕਮਾਈ ਕਰਦਾ ਅਤੇ ਅਨਾਥ ਹੋਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ ਇਹਨੇ ਜਿੰਨੇ ਵੀ ਦੋਸ਼ ਲਾਏ ਮੇਰੇ ਤੇ ਸਭ ਝੂਠੇ ਨੇ ਬਾਕੀ ਸੰਗਤ ਫੈਸਲਾ ਕਰੀ ਮੈਂ ਤਾਂ ਗੁਰੂ ਨੂੰ ਹਾਜ਼ਰ ਨਜ਼ਰ ਜਾਣ ਕੇ ਆਪ ਇਹ ਸਾਹਮਣੇ ਆਪਣਾ ਪੱਕਾ ਰੱਖਿਆ ਸੋ ਗੁਰੂ ਜਾਨੇ ਤੇ ਤੁਸੀਂ ਕੌਮ ਜਾਣੋ ਅੱਗੇ ਤੁਸੀਂ ਫੈਸਲਾ ਕਰਨਾ